ਸਤਿ ਸ੍ਰੀ ਅਕਾਲ ਦੋਸਤੋ, ਅੱਜ ਮੈਂ ਆਇਆ ਪੰਜਾਬ ਦੇ ਇੱਕ ਬਹੁਤ ਸੋਹਣੇ ਸ਼ਹਿਰ ਵਿੱਚ, ਜਿਹਨੂੰ ਸ਼ਹਿਰਾਂ ਦਾ ਰਾਜਾ ਕਿਹਾ ਜਾਂਦਾ ਹੈ ਅਤੇ ਪੰਜਾਬ ਦੇ ਵਿੱਚ ਇਸ ਸ਼ਹਿਰ ਦੀ ਬਹੁਤ ਵੱਡੀ ਅਹਿਮੀਅਤ ਹੈ। ਇਹ ਸ਼ਹਿਰ ਰਾਜਿਆਂ ਦਾ ਸ਼ਹਿਰ ਹੈ ਅਤੇ ਇਹ ਸ਼ਹਿਰ ਵਿੱਚ ਬੜੇ ਦਿਲਦਾਰ ਬੰਦੇ ਰਹਿੰਦੇ ਨੇ। ਅਤੇ ਇਹ ਮਾਰਕੀਟ ਵਿੱਚ ਅੱਜ ਮੈਂ ਆਇਆ ਸੀ ਅਤੇ ਇਹ ਮਾਰਕੀਟ ਨੂੰ ਧਿਆਨ ਨਾਲ ਦੇਖੋ। ਹੋ ਸਕਦਾ ਤੁਸੀਂ ਵੀ ਇਸ ਸ਼ਹਿਰ ਵਿੱਚ ਆਏ ਹੋ ਜਾਂ ਇਹ ਸ਼ਹਿਰ ਤੁਹਾਡਾ ਘਰ ਹੋਵੇ। ਤੁਸੀਂ ਧਿਆਨ ਨਾਲ ਦੇਖੋ। ਅਤੇ ਮੈਨੂੰ ਬਹੁਤ ਵਧੀਆ ਲੱਗਿਆ ਅੱਜ ਅਤੇ ਮੈਂ ਇਸ ਸ਼ਹਿਰ ਵਿੱਚ ਆਇਆ ਅਤੇ ਬਹੁਤ ਸਾਰੀਆਂ ਚੀਜ਼ਾਂ ਦੇਖੀਆਂ, ਬਹੁਤ ਸਾਰੇ ਸ਼ੋਅਰੂਮ ਦੇਖੇ। ਦਿਲ ਖੁਸ਼ ਹੋ ਗਿਆ ਕਿ ਸਾਡੇ ਪੰਜਾਬ ਦੇ ਵਿੱਚ ਵੀ ਇੱਕ ਅਜਿਹਾ ਸ਼ਹਿਰ ਹੈ ਜਿੱਥੇ ਬਹੁਤ ਕੁਛ ਫੋਰਨ ਵਰਗਾ ਏ ਅਤੇ ਫੋਰਨ ਨਾਲੋਂ ਘੱਟ ਨਹੀਂ ਹੈ। ਅਤੇ ਬੜੀ ਖੁਸ਼ੀ ਹੁੰਦੀ ਹੈ ਜਦੋਂ ਪੰਜਾਬ ਦੇ ਵਿੱਚ ਇੰਨੀ ਅਸੀਂ ਤਰੱਕੀ ਦੇਖਦੇ ਹਾਂ, ਕਿਉਂਕਿ ਸਾਡਾ ਪੰਜਾਬ ਜਿਹੜਾ ਸਭ ਨਾਲੋਂ ਉੱਚਾ ਏ, ਗੁਰੂਆਂ ਪੀਰਾਂ ਦੀ ਧਰਤੀ ਹੈ ਅਤੇ ਬੜੀ ਖੁਸ਼ੀ ਹੁੰਦੀ ਹੈ ਸਾਡਾ ਪੰਜਾਬ ਤਰੱਕੀ ਕਰ ਰਿਹਾ ਅਤੇ ਪੰਜਾਬ ਦੇ ਵਿੱਚ ਇਹ ਸ਼ਹਿਰ ਬਹੁਤ ਸੋਹਣਾ ਏ। ਅਤੇ ਮੈਂ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਕਰਦਾ ਹਾਂ ਕਿ ਤੁਸੀਂ ਕਮੈਂਟ ਦੇ ਵਿੱਚ ਦੱਸੋ ਕਿ ਇਹ ਕਿਹੜਾ ਸ਼ਹਿਰ ਹੈ ਅਤੇ ਇਸ ਸ਼ਹਿਰ ਦੀ ਕਿਹੜੀ ਮਾਰਕੀਟ ਹੈ, ਕਿਉਂਕਿ ਮੈਂ ਇੱਥੇ ਆਇਆ ਸੀ ਅਤੇ ਮੈਨੂੰ ਬਹੁਤ ਵਧੀਆ ਲੱਗਿਆ। ਬਹੁਤ ਸਾਰੇ ਸ਼ੋਅਰੂਮ ਸੀ ਇੱਥੇ ਅਤੇ ਬਹੁਤ ਸਾਰੀ ਫੈਸਿਲਿਟੀ ਹੈ। ਇਸ ਤਰ੍ਹਾਂ ਲੱਗਦਾ ਸੀ ਕਿ ਮੈਂ ਕਿਸੇ ਬਾਹਰਲੇ ਦੇਸ਼ ਵਿੱਚ ਆਇਆ ਹੋਵਾਂ। ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਖੁਸ਼ੀ ਲੱਗੀ ਇੱਥੇ ਆ ਕੇ, ਬਹੁਤ ਵਧੀਆ ਵਾਈਬ ਆਈ ਅਤੇ ਮੈਨੂੰ ਬਹੁਤ ਵਧੀਆ ਲੱਗਿਆ ਇਹ ਸ਼ਹਿਰ। ਅਤੇ ਤੁਸੀਂ ਦੱਸੋ ਕਮੈਂਟਾਂ ਵਿੱਚ ਕਿ ਇਹ ਕਿਹੜਾ ਸ਼ਹਿਰ ਹੈ ਪੰਜਾਬ ਦਾ ਅਤੇ ਇਹ ਕਿਹੜੀ ਮਾਰਕੀਟ ਹੈ ਸ਼ਹਿਰ ਦੀ। ਬਹੁਤ ਵਧੀਆ ਲੱਗਿਆ। ਦੇਖੋ, ਤੁਹਾਨੂੰ ਹਿੰਟ ਦੇ ਤੌਰ 'ਤੇ ਮੈਂ ਸਾਰੀ ਵੀਡੀਓ ਦੱਸ ਦਿੱਤੀ ਹੈ ਜੀ।